ਤਪਟਾਨਕੋਟ ਦੀ ਮਿਊਂਸਪਲ ਕਲੋਨੀ ਵਿੱਚ ਇੱਕ ਬੱਚੇ ਦੇ ਅਗਵਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇਹ ਸਾਫ਼ ਦੇਖਿਆ ਜਾ ਸਕਦਾ ਹੈ ਕਿ ਮੋਟਰਸਾਈਕਲ 'ਸਵਾਰ ਚਾਰ ਨੌਜਵਾਨ ਬੱਚੇ ਨੂੰ ਜ਼ਬਰਦਸਤੀ ਅਗਵਾ ਕਰਨ ਦੀ ਕੋਸ਼ਿਸ਼ ਕਰ ਰਹੇ ਹਨ ਪਰ ਜਦੋਂ ਬੱਚੇ ਦੇ ਪਿਤਾ ਨੇ ਉਹਨਾਂ ਦਾ ਪਿੱਛਾ ਕੀਤਾ ਤਾਂ ਉਹ ਬੱਚੇ ਨੂੰ ਚੱਲਦੀ ਮੋਟਰਸਾਈਕਲ ਤੋਂ ਸੁੱਟ ਕੇ ਭੱਜਦੇ ਦਿਖਾਈ ਦਿੱਤੇ ਇਸ ਮਾਮਲੇ ਦਾ ਸਖਤ ਨੋਟਿਸ ਲੈ ਕੇ ਪੁਲਿਸ ਨੇ ਬੱਚਿਆਂ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕਰਨ ਵਾਲੇ ਲੋਕਾਂ 'ਤੇ ਖਿਲਾਫ ਵਕਫਕਤਾਰਾ ਹਮਾ ਤਹਿਤ ਕਾਰਵਾਈ ਸ਼ੁਰੂ ਕੀਤੀ ਹੈ ਇਸ ਮਾਮਲੇ ਵਿੱਚ ਪੁਲਿਸ ਦਵਦੋਨੋਂ ਹੁਣ ਤੱਕ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਉਦੇ ਬਾਅਦ ਇੱਕ ਵੀਡੀਓ ਵੀ ਸਾਡੇ ਸਾਹਮਣੇ ਆਈ ਹੈ ਜਿਹੜੀ ਦੇਖਣ 'ਚ ਕਾਫੀ ਡਿਸਟਰਬਿੰਗ ਲੱਗ ਰਹੀ ਹੈ ਤੇ ਬੱਚੇ ਨੂੰ ਮੋਟਰਸਾਈਕਲ ਤੇ ਇਸ ਤਰ੍ਹਾਂ ਚਾਰ ਨੌਜਵਾਨ ਲੱਗ ਰਿਹਾ ਜਿਸ ਤਰ੍ਹਾਂ ਜ਼ਬਰਦਸਤੀ ਲੈ ਕੇ ਜਾ ਰਹੇ ਬਾਅਦ ਚੋਂ ਥੱਲੇ ਸੁੱਟ ਦਿੰਦੇ ਆ। ਤੇ ਮਾਮਲੇ ਦਾ ਆਪਾਂ ਤੁਰੰਤ ਸੰਕੇਤ ਲਿਆ ਜੀ ਆਪਣੇ ਐਸਐਸਪੀ ਸਾਹਿਬ ਨੇ ਇਹਦੇ ਉੱਪਰ ਕਾਫੀ ਸਾਨੂੰ ਡਾਇਰੈਕਸ਼ਨਸ ਦੇ ਕੇ ਰੱਖਿਆ ਕਿ ਇਸ ਤਰ੍ਹਾਂ ਦਾ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਦਾ ਉੱਤੇ ਆਪਾਂ ਕੁਇਕਲੀ ਐਕਟ ਕਰਨਾ। ਮੇਰੇ ਨਾਲ ਐਸਐਚਓ ਡੀ ਨੰਬਰ 2 ਮਨਦੀਪ ਨਾਲ ਹੈ ਇਹਨਾਂ ਨੇ ਬੇਸਿਕਲੀ ਫਿਰ ਉਹਦੇ ਬਾਅਦ ਆਪਣੀ ਟੀਮਸ ਬਣਾ ਕੇ ਇਮੀਡੀਏਟਲੀ ਇਹਨਾਂ ਬੰਦਿਆਂ ਨੂੰ ਰਾਉਂਡ ਅਪ ਕੀਤਾ ਤੇ ਇਹਦੇ ਵਿੱਚ ਜਿਹੜੀ ਮੁਢਲੇ ਤੌਰ ਤੇ ਸਾਡੇ ਕੋਲ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਬੇਸਿਕਲੀ ਇਹ ਚਾਰ ਲੜਕੇ ਹੈ ਤੇ ਇਹਨਾਂ ਨੇ ਜਿਹੜਾ ਉਹ ਬੱਚੇ ਨੂੰ ਜੋ ਇਨੀਸ਼ੀਅਲੀ ਸਾਹਮਣੇ ਆਇਆ ਕਿ ਵੀ ਇਸ ਤਰ੍ਹਾਂ ਲੱਗ ਰਿਹਾ ਕਿ ਜ਼ਬਰਦਸਤੀ ਲੈ ਕੇ ਜਾ ਰਹੇ ਹਨ ਤੇ ਬਾਅਦ ਚੋਂ ਜਿਸ ਤਰ੍ਹਾਂ ਉਹਦੇ ਪਿੱਛੋਂ ਕੋਈ ਜਿਸ ਤਰ੍ਹਾਂ ਦਾ ਫਾਦਰ ਹੈ ਜਾਂ ਕੋਈ ਹੋਰ ਬੰਦਾ ਉਹਦੇ ਪਿੱਛੇ ਨੂੰ ਆਉਂਦਾ ਹੈ ਤੇ ਰੋਲਾ ਪਾਉਂਦਾ ਤੇ ਬਾਅਦ ਚੋਂ ਥੱਲੇ ਸੁੱਟ ਦਿੰਦੇ ਆ ਇਹ ਜਿਹੜੇ ਹਾਲੇ ਤੱਕ ਦੇ ਮੁੱਢਲੇ ਹਾਲਾਤ ਆ ਬਾਕੀ ਇਹਦੇ ਫਰਦਰ ਆਪਾਂ ਇਨਵੈਸਟੀਗੇਸ਼ਨ 'ਚ ਇਹਦਾ ਐਕਚੁਅਲ ਰੀਜ਼ਨ ਕੀ ਆ ਉਹ ਆਪਾਂ ਫਰਦਰ ਵੈਰੀਫਾਈ ਕਰ ਰਹੇ ਆ ਇਹਦੇ ਵਿੱਚ ਆਪਾਂ ਜਿਹੜੇ ਹੁਣ ਤੱਕ ਦੇ ਹਾਲਾਤ ਆ ਇਹਦੇ ਬਾਅਦ ਆਪਾਂ ਮੁਕੱਦਮਾ ਨੰਬਰ 29 ਅੰਡਰ ਸੈਕਸ਼ਨ 137 2 3 3 ਸਬਸੈਕਸ਼ਨ 5 ਬੀ ਐਨ ਐਸ ਦੇ ਅੰਡਰ ਜਿਹੜਾ ਆਪਾਂ ਇਹ ਪਰਚਾ ਰਜਿਸਟਰ ਕੀਤਾ 4 ਜਾਨਵਰੀ ਦੇ ਖਲਾਫ ਇਹਨਾਂ ਦਾ ਨਾਮ ਹੈ ਜੀ ਇੱਕ ਮਾਨਿਕ ਅਮਿਤ ਧਰੂਪ ਐਂਡ ਸਾਵਨ ਇਹ ਜਿਹੜੇ ਲੜਕੇ ਆ ਇਹ ਚਾਰੋਂ ਲੜਕੇ ਬੋਡਰ ਸਾਈਕਲ ਤੇ ਉਹਨੂੰ ਸਵਾਰ ਸੀ ਜਿਹਨੂੰ ਲੜਕੇ ਨੂੰ ਜ਼ਬਰਦਸਤੀ ਇਹਨਾਂ ਨੇ ਚੁੱਕਿਆ ਤੇ ਇਹਨਾਂ ਦੇ ਉੱਪਰ ਆਪਾਂ ਐਫ ਆਈ ਆਰ ਦਰਜ ਕੀਤੀ ਹੈ ਤੇ ਇਹਨਾਂ ਚੋਂ ਆਪਾਂ ਤਿੰਨ ਬੰਦਿਆਂ ਨੂੰ ਅਰੈਸਟ ਕਰ ਲਿਆ। ਉਹ ਪੱਤੀ ਜਿਹੜਾ ਚੀਜ਼ ਜਿਹੜਾ ਕਿੱਥੋਂ ਮਿਲੀ ਨਹੀਂ ਹੋਲੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਇੱਕ ਵੀਡੀਓ ਸਰਫੇਸ ਹੋਈ ਸੀ ਜਿਦੇ ਚ ਇਹ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਵੀ ਇਹ ਬੱਚੇ ਨੂੰ ਜ਼ਬਰਦਸਤੀ ਲੈ ਕੇ ਜਾ ਰਹੇ ਆ। ਇਹਦੇ ਫਾਦਰ ਵੱਲੋਂ ਸਾਨੂੰ ਕੰਪਲੇਂਟ ਵੀ ਆਈ ਹੈ ਬੱਚੇ ਦੀ। ਤੇ ਉਹਦੇ ਬਾਅਦ ਫਿਰ ਆਪਾਂ ਜਿਹੜਾ ਜਿਸ ਤਰ੍ਹਾਂ ਦੀ ਕੰਪਲੇਂਟ ਸੀ ਉਹਦੇ ਬੇਸ ਤੇ ਆਧਾਰ ਤੇ ਆਪਾਂ ਐਫ ਆਈ ਆਰ ਲੌਂਚ ਕਰਤੀ ਹੈ ਬਾਕੀ ਜਿਹੜੇ ਅਲੱਗ ਇਹਦੇ ਤੱਥ ਇਹਦੀ ਹੋਰ ਗਹਿਰਾਈ ਚ ਜਾਂਚ ਕਰਾਂਗੇ ਆਪਾਂ ਕੀ ਰੀਜ਼ਨ ਸੀ ਤੇ ਕਿਉਂ ਲੈ ਕੇ ਜਾ ਰਹੇ ਸੀ ਸਰ ਮੁੱਢਲੀ ਜਾਂਚ ਵਿੱਚ ਵੀ ਪੁੱਛਤੇ ਕੁਝ ਸਾਹਮਣੇ ਜ਼ਰੂਰ ਆਇਆਗਾ ਵੀ ਕੀ ਕਰ ਰਹੇ ਜੀ ਜੀ ਆਪਾਂ ਤੁਹਾਨੂੰ ਨਹੀਂ ਦੱਸਿਆ ਕਿ ਵੀ ਇਹਦੇ ਵਿੱਚ ਜਿਹੜੀ ਮੁੱਢਲੀ ਜਾਂਚ ਹੈ ਉਹ ਚ ਇਹੀ ਆਇਆ ਕਿ ਵੀ ਇਹ ਉਹਨੂੰ ਜ਼ਬਰਦਸਤੀ ਲੈ ਕੇ ਜਾ ਰਹੇ ਸੀ ਉਦੇ ਬਾਅਦ ਜਿਹੜੀ ਅੱਗੇ ਦੀ ਗੱਲ ਹੈ ਉਹ ਆਪਾਂ ਤੁਹਾਨੂੰ ਦੱਸਿਆ ਕਿ ਵੀ ਫਰਦਰ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਫਿਰ ਗੱਲ ਕਲੀਅਰ ਹੋਣੀ ਹੈ ਆਪਣਾ ਮੇਨ ਮੁੱਦਾ ਇਹ ਸੀ ਕਿ ਵੀ ਇਸ ਤਰੀਕੇ ਦਾ ਸੈਂਸੇਸ਼ਨਲ ਕੋਈ ਕ੍ਰਾਈਮ ਹੁੰਦਾ ਹੈ ਜਾਂ ਕੋਈ ਵੀਡੀਓ ਸਾਹਮਣੇ ਆਉਂਦੀ ਹੈ ਜਿਹਦੇ ਵਿੱਚ ਲੱਗਦਾ ਕਿ ਇਸ ਤਰ੍ਹਾਂ ਦਾ ਕ੍ਰਾਈਮ ਹੋਇਆ ਤੇ ਐਜ਼ ਅ ਪੁਲਿਸ ਆਫਸਰ ਸਾਡਾ ਫਰਜ਼ਾ ਕਿ ਆਪਾਂ ਇਮੀਡੀਏਟਲੀ ਉੱਤੇ ਐਕਟ ਕਰੀਏ ਜਿੱਥੇ ਵੀ ਕਾਗਨੀਜ਼ੇਬਲ ਅਫੈਂਸ ਹੁੰਦਾ ਤੇ ਸਾਡੀ ਨਜ਼ਰਾਂ 'ਚ ਇਹ ਕਾਗਨੀਜ਼ੇਬਲ ਅਫੈਂਸ ਸੀ ਇਸੇ ਲਈ ਐਸਐਚਓ ਸਾਹਿਬ ਨੇ ਸਪੈਸ਼ਲੀ ਇਹਦੇ ਪਰਸਨਲੀ ਪੇਨ ਲੈ ਕੇ ਟੀਮਸ ਬਣਾਈਆਂ ਤੇ ਕਿ ਫਾਦਰ ਦੀ ਜਿਹੜੀ ਕੰਪਲੇਂਟ ਸੀ ਉਹਦੇ ਬੇਸ ਤੇ ਆਪਾਂ ਫਿਰ ਇਹ ਐਫ ਆਈ ਆਰ ਲੌਂਚ ਕੀਤਾ ਸਰ ਇਹਨਾਂ ਦਾ ਕੋਈ ਮਾਮਲਾ ਦੱਸੀਆ ਨਹੀਂ ਕਿ ਇਹਨਾਂ ਦੀ ਲੜਕਿਆ ਦੀ ਕੋਈ ਪ੍ਰੋਫਾਈਲ ਹੋਏ ਕੀ ਇਹ ਪੜਦੇ ਆ ਜਾਂ ਕੋਈ ਕੰਮ ਕਰਦੇ ਸੀ ਜੀ ਨਾ ਚ ਇਹ ਸਾਹਮਣੇ ਆਇਆ ਕਿ ਇਹ ਲੜਕੇ ਆਪਣਾ ਪ੍ਰਾਈਵੇਟਲੀ ਕੰਮ ਕਰਦੇ ਆ ਤੇ ਬਾਕੀ ਇਹ ਕਿਨਾਂ ਚ ਮੂੜਲੇ ਚ ਆ ਰਹੇ ਜੁਵਨਾਈਲੇ ਬਟ ਫਿਰ ਵੀ ਸਾਡੇ ਕੋਲ ਰਿਕਾਰਡ ਹਲੇ ਆਇਆ ਨਹੀਂ ਹੈ ਪ੍ਰੋਪਰ ਉਹ ਆਪਾਂ ਫਰਦਰ ਵੈਰੀਫਾਈ ਕਰਾਂਗੇ ਸਰ ਇਹਨਾਂ ਵੀ ਜੋ ਕੋਈ ਡਾਟਾ ਹੈ ਕਿਤੇ ਨਿਆਜ਼ਉਫ ਨਾਉ ਜੀ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਡਾਇਰੈਕਟ ਡਿਕਟਾਜ ਇਸ ਤਰ੍ਹਾਂ ਕੁਝ ਬਾਕੀ ਇਹੀ ਹੈ ਕਿ ਵੀ ਜਿਹੜੀ ਵੀਡੀਓ ਸੀ ਉਸ ਚ ਕਾਫੀ ਇਹ ਸੈਂਸੇਸ਼ਨਲ ਗੱਲ ਲੱਗ ਰਹੀ ਹੈ ਦੇਖ ਕੇ ਤੇ ਉਹ ਸਾਨੂੰ ਇਹ ਪੂਰਾ ਇਹ ਲੱਗਿਆ ਕਿ ਇਹ ਕਾਗਨੇਜਿਬਲ ਅਫੈਂਸ ਹੈ ਕਿ ਸਾਨੂੰ ਅੱਥੀ ਐਫ ਆਈ ਆਰ ਰਜਿਸਟਰ ਕਰਨੀ ਚਾਹੀਦੀ ਹੈ ਬਾਕੀ ਇਹਦਾ ਜਿਹੜਾ ਫਾਦਰ ਉਹਨੇ ਜਿਹੜਾ ਬਿਆਨ ਦਿੱਤਾ ਉਹਦੇ ਆਧਾਰ ਤੇ ਹੀ ਆਪਾਂ ਐਫ ਆਈ ਆਰ ਜੀ ਹਾਲੇ ਵੈਰੀਫਾਈ ਨਹੀਂ ਹੋਇਆ ਉਹ ਆਪਾਂ ਕਰਾਂਗੇ